ਦੀ ਇਹ ਖਬਰ ਸਾਹਮਣੇ ਆਈ ਹੈ। ਦਰਅਸਲ ਇੱਥੇ ਕਈ ਜਾਨਵਰ ਵੀ ਦੱਸਿਆ ਜਾ ਰਿਹਾ ਹੈ ਕਿ ਪ੍ਰਭਾਵਿਤ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਦਰਅਸਲ ਕਿਸੇ ਕਿਸਾਨ ਦੇ ਵੱਲੋਂ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਗਾਈ ਗਈ ਸੀ ਤੇ ਹਵਾ ਦੇ ਕਾਰਨ ਇਹ ਜਿਹੜੀ ਅੱਗ ਹੈ ਜੰਗਲ ਦੇ ਵਿੱਚ ਫੈਲ ਜਾਂਦੀ ਹੈ। 340 ਏਕੜ ਦੇ ਵਿੱਚ ਇਹ ਜਿਹੜਾ ਜੰਗਲ ਫੈਲਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਅੱਗ ਦੇ ਕਾਰਨ ਕਾਫੀ ਨੁਕਸਾਨ ਹੋਇਆ ਹੈ, ਕਈ ਜੰਗਲੀ ਜਾਨਵਰ ਵੀ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ ਨੇ, ਤਾਂ ਇਸ ਦਾ ਵੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਹਾਲਾਂਕਿ ਮੌਕੇ ਤੇ ਵਣ ਰੇਂਜ ਦੇ ਅਫਸਰ ਪਹੁੰਚੇ ਨੇ, ਜਿਨ੍ਹਾਂ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ, ਜਾਇਜ਼ਾ ਲਿਆ ਜਾ ਰਿਹਾ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ 30 ਤੋਂ 40 ਏਕੜ ਜਿਹੜਾ ਜੰਗਲ ਦਾ ਏਰੀਆ ਇਸ ਦੇ ਨਾਲ ਪ੍ਰਭਾਵਿਤ ਹੋਇਆ ਹੈ। ਬਾਕੀ ਜਾਂਚ ਜਦੋਂ ਹੋਵੇਗੀ ਤਾਂ ਇਹ ਪਤਾ ਲੱਗੇਗਾ ਕਿ ਆਖਰ ਕਿੰਨਾ ਕੁ ਨੁਕਸਾਨ ਹੋਇਆ। ਤਾਂ ਦੱਸਿਆ ਇਹ ਜਾ ਰਿਹਾ ਹੈ ਕਿ ਕਿਸਾਨ ਦੇ ਵੱਲੋਂ ਖੇਤਾਂ ਦੇ ਵਿੱਚ ਅੱਗ ਲਗਾਈ ਜਾਂਦੀ ਹੈ ਤੇ ਜਦ ਨਾੜ ਨੂੰ ਅੱਗ ਲਾਈ ਗਈ ਸੀ ਤਾਂ ਹਵਾ ਦੇ ਕਾਰਨ ਇਹ ਅੱਗ ਜੰਗਲਾਂ ਤੱਕ ਪਹੁੰਚ ਜਾਂਦੀ ਹੈ। 30 ਤੋਂ 40 ਏਕੜ ਜੰਗਲਾਂ ਦਾ ਹਿੱਸਾ ਪ੍ਰਭਾਵਿਤ ਹੋਇਆ ਹੈ, ਜਿੱਥੇ ਕਈ ਜੰਗਲੀ ਜਾਨਵਰ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਅੱਗ ਦੀ ਚਪੇਟ ਦੇ ਵਿੱਚ ਆਏ ਨੇ। ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਫਿਲਹਾਲ ਦੇ ਲਈ ਜਿਹੜੀ ਜਾਂਚ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਇੱਥੇ ਜਾਨਵਰਾਂ ਦੇ ਮਰਨ ਦਾ ਖਦਸ਼ਾ ਜਿਹੜਾ ਪ੍ਰਗਟਾਇਆ ਗਿਆ ਹੈ। ਮੌਕੇ ਤੇ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਅੱਗ ਤੇ ਕਾਬੂ ਪਾਉਣਾ ਕਾਫੀ ਔਖਾ ਸੀ, ਕਿਉਂਕਿ ਜਿੱਥੇ ਹਵਾ ਚੱਲ ਰਹੀ ਸੀ ਤੇ ਹਵਾ ਦੇ ਕਾਰਨ ਇਹ ਅੱਗ ਜਿਹੜੀ ਹੈ ਉੱਪਰ ਦਰਖਤਾਂ ਤੱਕ ਫੈਲ ਜਾਂਦੀ ਹੈ। ਹਾਲਾਂਕਿ ਜ਼ਿਆਦਾਤਰ ਅੱਗ ਗਰਾਊਂਡ ਤੇ ਯਾਨੀ ਕਿ ਜ਼ਮੀਨ ਤੇ ਹੀ ਲੱਗੀ ਸੀ, ਜਿਸ ਦੇ ਚੱਲਦਿਆਂ ਕਿ ਦਰਖਤਾਂ ਦਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਸ਼ੁਰੂਆਤੀ ਜਾਂਚ ਦੇ ਵਿੱਚ ਜਿਹੜੇ ਅਧਿਕਾਰੀ ਨੇ ਉਹ ਇਹੀ ਬਿਆਨ ਦੇ ਰਹੇ ਨੇ ਕਿ ਅਜੇ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਖਦਸ਼ਾ ਜ਼ਰੂਰ ਪ੍ਰਗਟਾਇਆ ਜਾ ਰਿਹਾ ਹੈ ਕਿ ਕਈ ਜਾਨਵਰ ਵੀ ਇਸ ਦੇ ਚਪੇਟ ਦੇ ਵਿੱਚ ਆਏ ਨੇ ਤੇ ਕਈ ਜਾਨਵਰ ਜੋ ਕਿ ਸੜ ਵੀ ਚੁੱਕੇ ਨੇ, ਇਸ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਹਾਲਾਂਕਿ ਜਾਂਚ ਹੁਣ ਕੀਤੀ ਜਾ ਰਹੀ ਹੈ। ਕੂਮਕਲਾ ਅਧੀਨ ਪੈਂਦੇ ਸਤਲੁਜ ਦਰਿਆ ਦੇ ਕਿਨਾਰੇ ਪਿੰਡ ਮੰਡ ਚੌਤਾ ਦੇ ਜੰਗਲ ਨੇ ਜਿੱਥੇ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਕੀ ਜੰਗਲੀ ਜਾਨਵਰ ਵੀ ਪ੍ਰਭਾਵਿਤ ਹੋਏ ਨੇ। ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਹਾਲਾਂਕਿ ਕੜੀ ਮੁਸ਼ੱਕਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ ਹੈ, ਪਰ ਅਜੇ ਤੱਕ ਨੁਕਸਾਨ ਕਿੰਨਾ ਕੁ ਹੋਇਆ ਹੈ ਇਸ ਦੀ ਜਿਹੜੀ ਜਾਣਕਾਰੀ ਨਹੀਂ ਮਿਲ ਪਾ ਰਹੀ। ਤਾਂ ਪੰਜਾਬ ਦੇ ਜੰਗਲਾਂ ਦੇ ਵਿੱਚ ਭਿਆਨਕ ਅੱਗ ਲੱਗਣ ਦਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ, ਫਿਲਹਾਲ ਦੇ ਲਈ ਜਾਂਚ ਹੋ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਈ ਜਾਨਵਰ ਇਸ ਦੇ ਨਾਲ ਪ੍ਰਭਾਵਿਤ ਹੋਏ ਨੇ ਤੇ ਜੰਗਲ ਦਾ 30 ਤੋਂ 40 ਏਕੜ ਦਾ ਹਿੱਸਾ ਅੱਗ ਦੀ ਚਪੇਟ ਦੇ ਵਿੱਚ ਆ ਗਿਆ। ਇਹ ਜੰਗਲ ਜੋ ਕਿ 340 ਏਕੜ ਤੋਂ ਵੱਧ ਇਲਾਕੇ ਦੇ ਵਿੱਚ ਫੈਲੇ ਹੋਏ ਨੇ। ਸਤਲੁਜ ਦਰਿਆ ਦੇ ਕਿਨਾਰੇ ਪਿੰਡ ਮੰਡ ਚੌਤਾ ਦੇ ਜੰਗਲੀ ਖੇਤਰ ਦੇ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਜਿਹੜੇ ਵਨ ਰੇਂਜ ਦੇ ਅਧਿਕਾਰੀ ਨੇ ਉਹ ਇਹ ਵੀ ਕਹਿ ਰਹੇ ਨੇ ਕਿ ਅੱਗ ਇੰਨੀ ਕੁ ਜ਼ਿਆਦਾ ਲੱਗੀ ਹੋਈ ਸੀ ਕਿ ਹਵਾ ਦੇ ਕਾਰਨ ਅੱਗ ਜੰਗਲ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਵੀ ਫੈਲ ਗਈ ਹੈ। ਜੰਗਲ ਦੇ ਇੱਕ ਪਾਸਿਓਂ ਜਿਹੜੇ ਖੇਤ ਲੱਗਦੇ ਨੇ ਉੱਥੋਂ ਇਹ ਅੱਗ ਜੰਗਲ ਤੱਕ ਪਹੁੰਚੀ ਹੈ ਤੇ ਹਵਾ ਦੇ ਚੱਲਦਿਆਂ ਉਸ ਤੋਂ ਵੀ ਅੱਗੇ ਨਾਲ ਲੱਗਦੇ ਖੇਤਾਂ ਦੇ ਵਿੱਚ ਵੀ ਅੱਗ ਲੱਗ ਗਈ ਹੈ। ਇਸ ਦੇ ਨਾਲ ਇਹੀ ਅਪੀਲ ਜਿਹੜੀ ਹੈ ਇਸ ਦੌਰਾਨ ਕੀਤੀ ਗਈ ਹੈ ਕਿ ਗਰਮੀ ਕਾਫੀ ਜ਼ਿਆਦਾ ਹੈ, ਤਾਂ ਇਸ ਦੌਰਾਨ ਨਾੜ ਨੂੰ ਅੱਗ ਨਾ ਲਾਈ ਜਾਵੇ। ਜਿਹੜੇ ਹਾਦਸੇ ਵਾਪਰ ਰਹੇ ਨੇ, ਤਾਂ ਪੰਜਾਬ ਦੇ ਜੰਗਲਾਂ ਦੇ ਵਿੱਚ ਅੱਗ ਲੱਗਣ ਦੀ ਇਹ ਖਬਰ ਸਾਹਮਣੇ ਆਈ ਹੈ। ਭਿਆਨਕ ਅੱਗ ਲੱਗੀ ਹੈ ਤੇ ਕਈ ਏਕੜ ਦੇ ਵਿੱਚ ਇਹ ਅੱਗ ਫੈਲ ਗਈ ਹੈ, ਜਿਸ ਦੇ ਚੱਲਦਿਆਂ ਕਿ ਜੰਗਲ ਦਾ ਕਾਫੀ ਹਿੱਸਾ ਜਿਹੜਾ ਹੈ ਇਸ ਦੀ ਚਪੇਟ ਦੇ ਵਿੱਚ ਆਇਆ ਹੈ ਤੇ ਕਈ ਜੰਗਲੀ ਜਾਨਵਰ ਵੀ ਪ੍ਰਭਾਵਿਤ ਹੋਏ ਨੇ।
ਮੋਹਨ ਸਿੰਘ, ਰੇਂਜ ਅਫਸਰ ਮੱਤੇਵਾੜਾ। ਇਸ ਬਾਰੇ ਤਾਂ ਜਿਹੜਾ ਹੈਗਾ ਵੀ ਦੇਖੋ, ਇਹ ਜਿਹੜੀ ਹੈਗੀ ਆ ਵੀ ਅੱਗ ਜੰਗਲ ਦੇ ਵਿੱਚ ਜਿਹੜੀ ਆਈ ਆ, ਤਕਰੀਬਨ 7-8 ਕਿੱਲੇ ਪਿੱਛੇ ਹਟਵੀਂ ਜਿਹੜੀ ਅੱਗ ਆ, ਉਹ ਉੱਥੋਂ ਜਿਹੜੀ ਹੈਗੀ ਹੈ ਸ਼ੁਰੂ ਹੋਈ ਸੀਗੀ, ਕਿਸੇ ਕਿਸਾਨ ਵੱਲੋਂ ਲਾਈ ਗਈ ਸੀਗੀ ਅਤੇ ਉਹ ਅੱਗ ਉਹਨਾਂ ਤੋਂ ਨਾ ਸਾਂਭਦੇ ਅਤੇ ਹਵਾ ਦੇ ਜ਼ਿਆਦਾ ਰੁੱਖ ਕਾਰਨ ਜਿਹੜੀ ਉਹ ਬਾਕੀ ਖੇਤਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਵੀ ਆਉਂਦੀ ਅਤੇ ਕੁਛ ਇੱਥੇ ਕਿ ਮੇਰੇ ਖਿਆਲ ਕੁੱਲੀਆਂ ਹੈਗੀਆਂ ਅਤੇ ਰਹਿੰਦੇ ਸੀ ਜੰਗਲ ਦੇ ਨਾਲ ਬੰਦੇ, ਉਹਨਾਂ ਦੀ ਕੁੱਲੀਆਂ ਨੂੰ ਸਾੜਦੀ ਜੰਗਲ ਦੇ ਵਿੱਚ ਜਿਹੜੀ ਆ ਕੇ ਅੱਗ ਲੱਗ ਗਈ। ਇਹ ਜੰਗਲ ਦੇ ਵਿੱਚ ਜਿਹੜੀ ਕ੍ਰੋਸ ਹੁੰਦੀ ਵੀ ਇੰਨੀ ਜਾਣੀ ਹਵਾ ਤੇਜ਼ ਸੀ, ਗਰਾਊਂਡ ਫਾਇਰ ਸੀ ਇਹ ਵੈਸੇ, ਅਤੇ ਉਹ ਗਰਾਊਂਡ ਫਾਇਰ ਹੁੰਦੀ ਆ ਵੀ ਜ਼ਮੀਨ ਦੇ ਨਾਲ ਲੱਗਦੀ ਤਕਰੀਬਨ ਜਾਂਦੀ ਹੈ, ਅਤੇ ਇਹ ਹਵਾ ਤੇਜ਼ ਹੋਣ ਕਰਕੇ ਜਿਹੜੀ ਬੜੀ ਸਪੀਡ ਨਾਲ ਜਿਹੜੀ ਹੈਗੀ ਆ ਜੰਗਲ ਤੋਂ ਪਾਰ ਵੀ ਜਾਣੀ ਨਿਕਲ ਕੇ ਲੋਕਾਂ ਦੇ ਖੇਤਾਂ 'ਚ ਜਾ ਵੜੀ।
ਆਪਣੇ ਕਿੰਨੇ ਇੱਥੇ ਕਿੱਲੇ ਮੱਚ ਗਏ ਤੇ ਕਿੰਨੇ ਦਰਖਤ ਮੱਚੇ ਗਏ ਨੇ?
ਇਹਨਾਂ ਦਾ ਜਿਹੜਾ ਹੈਗਾ ਅਜੇ ਥੋੜ੍ਹਾ ਜਿਹਾ ਅਨੁਮਾਨ ਲਾਇਆ ਜਾ ਰਿਹਾ, ਕਿਉਂਕਿ ਹਜੇ ਤਾਂ ਕੱਲ੍ਹ ਜਿਹੜੀ ਇਹ ਅੱਗ ਲੱਗੀ ਸੀਗੀ। ਅੱਗ ਲੱਗਣ ਕਰਕੇ ਜਿਹੜਾ ਹੈਗਾ ਪਹਿਲਾਂ ਤਾਂ ਅੱਗ 'ਤੇ ਹੀ ਕਾਬੂ ਜਿਹੜਾ ਪਾਇਆ ਗਿਆ, ਕਿਉਂਕਿ ਇੰਨੀ ਅੱਗ ਸੀਗੀ। ਸਾਨੂੰ ਜਿਹੜੀਆਂ ਹੈਗੀਆਂ 4 ਫਾਇਰ ਬ੍ਰਿਗੇਡ ਗੱਡੀਆਂ ਅਤੇ ਸਾਡੇ ਆਪਣੇ ਟੈਂਕਰ ਅਤੇ ਜਿਹੜਾ ਹੈਗਾ ਸਾਡੇ ਮਜ਼ਦੂਰ, ਸਾਡੇ ਜਿਹੜੇ ਲੋਕਲ ਕਿਸਾਨ ਵੀਰ ਜਿਹੜੇ ਆ, ਉਹ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਦੇ ਨਾਲ ਅਸੀਂ ਹਜੇ ਰਾਤ 10 ਵਜੇ ਤੱਕ, ਤਕਰੀਬਨ 9-10 ਵਜੇ ਤੱਕ ਕਹਿੰਦੇ ਰਹੇ ਵੀ ਉਹਨੂੰ ਕਾਬੂ ਪਾਉਂਦੇ ਅਸੀਂ ਰਹੇ। ਇਸ ਦੀ ਜਿਹੜੀ ਹੈਗੀ ਆ ਇੱਕ ਵੱਖਰੀ ਤੌਰ 'ਤੇ ਜਿਹੜੀ ਹੈਗੀ ਆ ਬਲਾਕ ਅਫਸਰ ਕੁਲਵਿੰਦਰ ਸਿੰਘ ਅਤੇ ਨਾਲ ਉਹਨਾਂ ਦੇ ਫੋਰੈਸਟ ਗਾਰਡ ਜਿਹੜੀ ਇੱਕ ਟੀਮ ਬਣਾਈ ਗਈ ਹੈ ਮੇਰੇ ਵੱਲੋਂ, ਜਿਨ੍ਹਾਂ ਦਾ ਜਿਹੜਾ ਹੈਗਾ ਜਿਵੇਂ ਕੋਈ ਸਾਰੇ ਜੰਗਲ ਦੀ ਵਿਜ਼ਿਟ ਜਿਹੜੀ ਕਰ ਰਹੇ ਨੇ। ਇਹਦੇ ਵਿੱਚ ਅਸੀਂ ਦੇਖਾਂਗੇ ਵੱਖਰੇ ਵੱਖਰੇ ਤੌਰ 'ਤੇ ਜਿਹੜਾ ਹੈਗਾ ਦਰਖਤ ਜਿਹੜੇ ਹੈਗੇ ਆ, ਗਰਾਊਂਡ ਫਲੋਰ ਕਰਕੇ ਤਕਰੀਬਨ ਗਰਾਊਂਡ 'ਤੇ ਹੀ ਅੱਗ ਰਹੀ ਹੈ ਜ਼ਿਆਦਾ ਇਹ, ਅਤੇ ਇਹਦੇ ਨਾਲ ਜਿਹੜਾ ਹੈਗਾ ਵੀ ਕੋਈ ਨੁਕਸਾਨ, ਦਰਖਤਾਂ ਦਾ ਨੁਕਸਾਨ ਹੋਇਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਹੋਰ, ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ। ਸਾਡੇ ਜਿਹੜਾ ਹੈਗਾ ਦਰਿਆ ਸਤਲੁਜ ਵਾਲੀ ਸਾਈਡ ਦੇ ਉੱਤੋਂ ਜਿਹੜਾ ਹੈਗਾ 5-7 ਕਿੱਲਿਆਂ ਦੇ ਪਿੱਛੋਂ ਤਕਰੀਬਨ ਉੱਥੇ ਜਿਹੜੀ ਹੈਗੀ ਆ ਅੱਗ ਜਿਹੜੀ ਆਈ ਆ ਉੱਧਰੋਂ। ਬਾਕੀ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਇੱਕ ਵੱਖਰੇ ਤੌਰ 'ਤੇ ਉਹਦੀ ਵੀ ਤਫਤੀਸ਼ ਕਰ ਰਹੇ ਹਾਂ ਵੀ ਜਿਹੜਾ ਉਹ ਕਿਸਾਨ ਹੈਗਾ, ਜਿਹੜਾ ਹੈਗਾ ਉਹ ਕਿਸਾਨ ਵੱਲੋਂ ਅੱਗ ਲਾਈ ਗਈ ਆ ਜਾਂ ਕਿਹਨਾਂ ਕਾਰਨਾਂ ਕਰਕੇ ਅੱਗ ਲੱਗੀ ਆ, ਅਤੇ ਜੇ ਉਹ ਉੱਥੇ ਬੰਦਾ ਕੋਈ ਦੋਸ਼ੀ ਲੱਭਦਾ ਤੇ ਉਹ 'ਤੇ ਜਿਹੜੀ ਇਹ ਕਾਰਵਾਈ ਕੀਤੀ ਜਾਊਗੀ। ਆਹ ਹਾਲ ਜਿਹੜਾ ਹੈਗਾ ਤੁਸੀਂ ਮੰਡ ਚੌਂਕ 'ਤੇ ਅੱਜ ਦੇਖ ਲਓ ਆ ਕੇ ਵੀ ਇੱਕ ਜ਼ਿਮੀਂਦਾਰ ਵੱਲੋਂ ਜੇ ਉਹਨੇ ਵੱਲੋਂ ਲਾਈ ਗਈ ਹੈ ਅੱਗ ਅਤੇ ਉਹ ਅੱਗ ਉਹਦੀ ਆਪਣੀ ਕੰਟਰੋਲ ਨਾ ਹੁੰਦੀ ਹੋਈ ਤੇ ਬਾਕੀ ਲੋਕਾਂ ਦੀਆਂ ਜਿਹੜੀਆਂ ਅੱਗਾਂ, ਮੇਰੇ ਖਿਆਲ ਕੁੱਪ ਆ, ਗਰੀਬਾਂ ਦੀਆਂ ਕੁੱਲੀਆਂ ਮਸਾਂ ਜਾਨ ਉਹਨਾਂ ਨੇ ਬਚਾਈ ਹੈ, ਪਤਾ ਨਹੀਂ ਕਿਵੇਂ ਬਚਾਈ ਹੈ। ਔਰ ਜੰਗਲ ਦੇ ਵਿੱਚ ਹੀ ਜਾਂਦੇ ਆ, ਕੋਈ ਕੀੜੇ ਮਕੌੜੇ, ਕੋਈ ਜਿਹੜੇ ਚੀਜ਼ਾਂ ਨਹੀਂ ਜਾਣ ਵਾਲੀਆਂ ਹੁੰਦੀਆਂ ਕਈ ਵਾਰ, ਉਹ ਸਾਰੀਆਂ ਕਿੰਨੀਆਂ ਜਾਨਾਂ ਉਹਨਾਂ ਵਿੱਚ ਵੀ ਗਈਆਂ ਹੋਣੀਆਂ। ਬਾਕੀ ਜਿਹੜੀ ਹੈਗੀ ਆ, ਜੇਕਰ ਕੋਈ ਜਾਨਵਰ ਮੱਚੇ ਆ ਜਾਂ ਕੋਈ ਕਿਸੇ ਤਰ੍ਹਾਂ ਸੇਕ ਨਾਲ ਉਹ ਹੋਏ ਨੇ, ਅਜੇ ਉਹਨਾਂ ਦੀ ਅਸੀਂ ਕਰ ਰਹੇ ਹਾਂ, ਪਰ ਕਿੰਨੀਆਂ ਜਾਨਾਂ ਆਪਾਂ ਕਹੀਏ ਵੀ ਕਿੰਨੀਆਂ ਜਾਨਾਂ ਆਪਾਂ ਇੱਕ ਇਸ ਛੋਟੇ ਜਿਹੇ ਉਹਦੇ ਨਾਲ ਐਕਸੀਡੈਂਟ ਨਾਲ ਜਿਹੜੀਆਂ ਹੈਗੀਆਂ ਕਰ ਦਿੱਤੀਆਂ। ਔਰ ਜੰਗਲ ਜਿਹੜਾ ਹੈਗਾ ਕਿੰਨਾ ਹਰਾ ਭਰਾ ਜੰਗਲ, ਕਿਉਂਕਿ ਇੱਕ ਤਾਂ ਗਰਮੀ ਵੀ ਬਹੁਤ ਹੈ, ਗਰਮੀ ਦਾ ਟੈਂਪਰੇਚਰ ਤਕਰੀਬਨ 40-45 ਹੈ ਅੱਜ ਤਾਂ। ਅੱਜ ਕੱਲ੍ਹ ਦੇ ਵਿੱਚ ਜਿਹੜਾ ਹੈਗਾ ਜ਼ਿਮੀਂਦਾਰਾਂ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਣਾ ਤਵੀਆਂ ਨਾਲ ਜਾਂ ਕਿਸੇ ਕਿਸੇ ਤਰੀਕੇ ਇਹਨਾਂ ਨੂੰ ਵਾਹੁਣ, ਵਾਹ ਕੇ ਜਿਹੜਾ ਇਹਨੂੰ ਖੇਤ 'ਚ ਮਿਕਸ ਕਰਨ, ਕਿਉਂਕਿ ਕਣਕ ਦਾ ਜਿਹੜਾ ਹੈਗਾ ਜ਼ਿਆਦਾ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹਨੂੰ ਜਿਹੜਾ ਅੱਗ ਨਾ।